ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਇੱਕ ਖੁਸ਼ਖਬਰੀ ਆ ਕਿਸਾਨ ਵੀਰਾਂ ਵਾਸਤੇ ਜਿਨ੍ਹਾਂ ਕੋਲ ਮੋਟਰ ਕਨੈਕਸ਼ਨ ਨਹੀਂ ਹੈਗੇ, ਕਿਉਂਕਿ ਕਾਫੀ ਵੀਰ ਆਪਾਂ ਨੂੰ ਮੈਸੇਜ ਕਰਦੇ ਹੁੰਦੇ ਵੀ ਸਾਨੂੰ ਮੋਟਰ ਕਨੈਕਸ਼ਨ ਦਿੱਤਾ ਜਾਵੇ ਕਿਸੇ ਤੋਂ ਲੈ ਕੇ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਜੇਕਰ ਮੋਟਰ ਕਨੈਕਸ਼ਨ ਦੀ ਗੱਲ ਕਰੀਏ ਤਾਂ ਕੋਈ ਆਪ ਭਾਲਿਆ ਵੀ ਨਹੀਂ ਆਪਾਂ ਨੂੰ ਜਿਹੜਾ ਮੋਟਰ ਕਨੈਕਸ਼ਨ ਲੱਭਦਾ। ਅਤੇ ਪਰ ਹੁਣ ਸਰਕਾਰ ਜਿਹੜੀ ਆ ਉਹਨਾਂ ਕਿਸਾਨ ਵੀਰਾਂ ਨੂੰ ਮੋਟਰ ਕਨੈਕਸ਼ਨ ਦੇਣ ਜਾ ਰਹੀ ਆ। ਕਿੰਨੇ ਮੋਟਰ ਕਨੈਕਸ਼ਨ ਮਿਲਣੇ ਆ, ਕਿੰਨੀ ਹਾਰਸ ਪਾਵਰ ਤੱਕ ਕਿੰਨਾ ਖਰਚਾ ਆਊਗਾ, ਪੂਰੀ ਜਾਣਕਾਰੀ ਡਿਟੇਲ ਸ਼ੇਅਰ ਕਰਦੇ ਹਾਂ। ਤੁਹਾਡਾ ਤੁਹਾਨੂੰ ਕਿੰਨਾ ਖਰਚਾ ਆਊ, ਕਿੰਨੀ ਹਾਰਸ ਪਾਵਰ ਦਾ ਜੇਕਰ ਤੁਸੀਂ ਲੈਂਦੇ ਜੇ। ਤਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ ਤਾਂ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਵੀਰ ਤੱਕ ਜਾਣਕਾਰੀ ਪਹੁੰਚ ਸਕੇ, ਤਾਂ ਕਿ ਜਿਹੜੇ ਵੀਰ ਨੂੰ ਕਨੈਕਸ਼ਨ ਮੋਟਰ ਕਨੈਕਸ਼ਨ ਦੀ ਲੋੜ ਆ ਉਹ ਇਹ ਸਕੀਮ ਦਾ ਜਿਹੜਾ ਫਾਇਦਾ ਲੈ ਸਕੇ। ਇਸ ਲਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਾਂ ਹੁਣ ਆਪਾਂ ਗੱਲ ਕਰਦੇ ਹਾਂ, ਕਿਉਂਕਿ ਜੇਕਰ ਆਪਾਂ ਮੋਟਰ ਕਨੈਕਸ਼ਨ ਦੀ ਗੱਲ ਕਰੀਏ ਪਾਣੀ ਦੀ, ਤਾਂ ਪਾਣੀ ਤੋਂ ਬਗੈਰ ਕਿਸਾਨ ਵੀਰੋ ਆਪਣੀ ਜਿਹੜੀ ਫਸਲ ਆ ਉਹ ਲਗਭਗ ਆਪਾਂ ਇਹ ਕਹਿ ਸਕਦੇ ਹਾਂ ਕਿ ਨਹੀਂ ਆਪਾਂ ਉਹਨੂੰ ਪੈਦਾ ਕਰ ਸਕਦੇ। ਤਾਂ ਕਿਉਂਕਿ ਜੇਕਰ ਆਪਣੀ ਗੱਲ ਕਰੀਏ, ਆਪਣੇ ਕੋਲ ਮੰਨ ਲਓ ਕਿ ਆਪਣੇ ਕੋਲ ਤਿੰਨ ਤਿੰਨ ਚਾਰ ਚਾਰ ਮੋਟਰ ਕਨੈਕਸ਼ਨ ਵੀ ਹੈਗੇ ਆ, ਪਰ ਜਿਹੜੇ ਵੀਰਾਂ ਕੋਲ ਮੋਟਰ ਕਨੈਕਸ਼ਨ ਬਿਲਕੁਲ ਨਹੀਂ ਹੈਗਾ, ਉਹ ਆਪਣਾ ਜਾਂ ਤਾਂ ਪਾਣੀ ਦਾ ਸਰਕਲ ਪੰਪ, ਯਾਨੀ ਕਿ ਆਪਾਂ ਕਹਿ ਦਈਏ ਡੀਜ਼ਲ ਪੰਪ ਨਾਲ ਸਾਰਦੇ ਆ, ਡੀਜ਼ਲ ਫੂਕ ਕੇ, ਜਾਂ ਫਿਰ ਟਰੈਕਟਰ ਵਗੈਰਾ ਲਗਾ ਕੇ ਅਤੇ ਉਹਦੇ ਨਾਲ ਆਪਣੀ ਜਿਹੜੀ ਫਸਲ ਨੂੰ ਪਾਲਦੇ, ਜਾਂ ਫਿਰ ਆਂਢੀ ਗੁਆਂਢੀ ਤੋਂ ਜੇਕਰ ਉਹਦੇ ਕੋਲ ਪਾਣੀ ਵਾਧੂ ਤਾਂ ਆਂਢੀ ਗੁਆਂਢੀ ਤੋਂ ਲੈਂਦੇ। ਪਰ ਅੱਜ ਕੱਲ੍ਹ ਤੁਹਾਨੂੰ ਕਿਸਾਨ ਵੀਰੋ ਪਤਾ ਕਿ ਆਂਢੀ ਗੁਆਂਢੀ ਵੀ ਸੌ ਦੇ ਵਿੱਚ ਦਸ ਪੰਦਰਾਂ ਪਰਸੈਂਟ ਹੁੰਦੇ ਜਿਹੜਾ ਇੱਕ ਦੂਜੇ ਨੂੰ ਪਾਣੀ ਲਵਾ ਦਿੰਦੇ ਆ। ਜ਼ਿਆਦਾਤਰ ਭਾਵੇਂ ਆਪਣੇ ਕੋਲ ਜਿੰਨਾ ਮਰਜ਼ੀ ਪਾਣੀ ਹੋਵੇ, ਆਂਢੀ ਗੁਆਂਢੀ ਵੀ ਜਿਹੜਾ ਪਾਣੀ ਨਹੀਂ ਲਵਾਉਂਦੇ, ਅਤੇ ਜਾਂ ਫਿਰ ਉਹ ਨਹਿਰਾਂ ਵਗੈਰਾ ਤੋਂ, ਜੇ ਨਹਿਰ ਨੂਰ ਦਾ ਪਾਣੀ ਆਉਂਦਾ ਤਾਂ ਉਹਦੇ ਨਾਲ ਆਪਣਾ ਸਿਸਟਮ ਜਿਹੜਾ ਸੈੱਟ ਕਰਕੇ ਚਲਾਉਂਦੇ ਆ। ਪਰ ਉਹਨਾਂ ਕਿਸਾਨ ਵੀਰਾਂ ਵਾਸਤੇ ਹੁਣ ਆਪਣਾ ਮੋਟਰ ਕਨੈਕਸ਼ਨ ਲੈਣ ਦਾ ਮੌਕਾ ਆ ਚੁੱਕਾ ਅਤੇ ਸੋਮਵਾਰ ਤੋਂ ਲਗਭਗ ਇਹ ਪੋਰਟਲ, ਔਨਲਾਈਨ ਪੋਰਟਲ ਖੁੱਲ੍ਹ ਜਾਣਾ ਅਤੇ ਔਨਲਾਈਨ ਆਪਾਂ ਅਪਲਾਈ ਕਰ ਸਕਦੇ ਹਾਂ। ਅਤੇ ਜੇਕਰ ਹੁਣ ਆਪਾਂ ਗੱਲ ਕਰੀਏ ਕਿਸਾਨ ਵੀਰ ਤਿੰਨ ਹਾਰਸ ਪਾਵਰ, ਪੰਜ ਹਾਰਸ ਪਾਵਰ ਅਤੇ ਸਾਢੇ ਸੱਤ ਹਾਰਸ ਪਾਵਰ ਅਤੇ ਦਸ ਹਾਰਸ ਪਾਵਰ ਦਾ ਜਿਹੜਾ ਮੋਟਰ ਕਨੈਕਸ਼ਨ ਆਪਾਂ ਨੂੰ ਮਿਲ ਜਾਣੇ, ਇਹਨਾਂ 'ਤੇ ਕਿੰਨਾ ਖਰਚਾ ਆਊਗਾ। ਇਹ ਕਿਸਾਨ ਵੀਰ ਇੱਥੇ ਆਪਾਂ ਇੱਕ ਗੱਲ ਨੋਟ ਕਰ ਦਈਏ, ਬਿਜਲੀ ਵਾਲੇ ਮੋਟਰ ਕਨੈਕਸ਼ਨ ਨਹੀਂ ਗਾ, ਕਿਉਂਕਿ ਇਹ ਜਿਹੜੇ solor pump set ਵਾਲੇ ਮੋਟਰ ਕਨੈਕਸ਼ਨ ਆ। ਕਈ ਕਿਸਾਨ ਵੀਰ ਬਿਜਲੀ ਵਾਲੇ ਮੋਟਰ ਕਨੈਕਸ਼ਨ ਨੂੰ ਸਮਝ ਲੈਣ। ਤਾਂ ਹੁਣ ਆਪਾਂ ਗੱਲ ਕਰਦੇ ਤਿੰਨ ਹਾਰਸ ਪਾਵਰ ਦਾ ਕਿੰਨਾ ਖਰਚਾ ਆਊਗਾ। ਜੇਕਰ ਕਿਸਾਨ ਵੀਰ ਤਿੰਨ ਹਾਰਸ ਪਾਵਰ ਦਾ ਆਪਾਂ ਇੱਥੇ ਵੀ ਕਿਸਾਨ ਵੀਰ ਇੱਕ ਗੱਲ ਨੋਟ ਕਰ ਲਈਏ, ਜਿਹੜੇ ਮ ਜਿਹਨੂੰ ਆਪਾਂ ਮੱਛੀ ਮੋਟਰਾਂ ਕਹਿ ਦਿੰਦੇ, ਸਬਮਰਸੀਬਲ ਪੰਪ ਆ, ਜਿਹਨੂੰ ਆਪਾਂ ਜ਼ਿਆਦਾਤਰ ਕਿਸਾਨ ਵੀਰ ਮੱਛੀ ਮੋਟਰ ਹੀ ਕਹਿੰਦੇ ਆ, ਤੇ ਇਹ ਮੱਛੀ ਮੋਟਰ ਵਾਲੇ ਕਨੈਕਸ਼ਨ ਦਾ ਆਪਾਂ ਤੁਹਾਨੂੰ ਰੇਟ ਦੱਸਣ ਜਾ ਰਹੇ ਹਾਂ। ਜਿਹੜੇ ਮੋਨੋ ਬਲਾਕ ਹੁੰਦੇ ਆ ਉਹਨਾਂ ਦਾ ਰੇਟ ਇਹਦੇ ਨਾਲੋਂ ਥੋੜ੍ਹਾ ਜਿਹਾ ਘੱਟ ਹੁੰਦਾ। ਤਾਂ ਤਿੰਨ ਹਾਰਸ ਪਾਵਰ ਦੇ ਜੇਕਰ ਤੁਸੀਂ ਮੋਟਰ ਕਨੈਕਸ਼ਨ ਲੈਂਦੇ ਜੇ ਤਾਂ ਦੋ ਲੱਖ ਅਤੇ ਨੌ ਹਜ਼ਾਰ ਰੁਪਈਆ ਟੋਟਲ ਖਰਚਾ ਆਉਣਾ, ਅਤੇ ਇਹਦੇ ਵਿੱਚੋਂ ਕਿਸਾਨ ਵੀਰੋ ਸੱਠ ਪਰਸੈਂਟ ਜਿਹੜਾ ਸਰਕਾਰ ਨੇ ਸਬਸਿਡੀ ਦੇ ਦੇਣੀ ਹੈ ਅਤੇ ਚਾਲੀ ਪਰਸੈਂਟ ਜਿਹੜਾ ਤੁਹਾਨੂੰ ਆਪਣੇ ਕੋਲੋਂ ਖਰਚਾ ਕਰਨਾ ਪੈਣਾ। ਜੇਕਰ ਤੁਸੀਂ ਪੰਜ ਹਾਰਸ ਪਾਵਰ ਦਾ ਲੈਂਦੇ ਜੇ ਤਾਂ ਤਿੰਨ ਲੱਖ ਅਤੇ ਤਿੰਨ ਕੁ ਹਜ਼ਾਰ ਰੁਪਈਆ ਲਗਭਗ, ਥੋੜ੍ਹਾ ਬਹੁਤ ਕਿਸਾਨ ਦੋ ਚਾਰ ਹਜ਼ਾਰ ਦਾ ਉੱਤੇ ਥੱਲੇ ਹੋ ਸਕਦਾ, ਪਰ ਲਗਭਗ ਇੱਥੇ ਖਰਚਾ ਆਊਗਾ। ਜੇਕਰ ਤੁਸੀਂ ਪੰਜ ਹਾਰਸ ਪਾਵਰ ਦਾ ਲੈਂਦੇ ਜੇ ਤਾਂ ਤਿੰਨ ਲੱਖ ਅਤੇ ਤਿੰਨ ਕੁ ਹਜ਼ਾਰ ਰੁਪਈਆ ਤੁਹਾਡਾ ਖਰਚਾ ਆਊਗਾ।
ਇਹਦੇ ਵਿੱਚੋਂ ਕਿਸਾਨ ਸੱਠ ਪਰਸੈਂਟ ਜਿਹੜਾ ਸਰਕਾਰ ਦੇ ਦੂਗੀ ਤੇ ਚਾਲੀ ਪਰਸੈਂਟ ਤੁਸੀਂ ਖਰਚਾ ਕਰਨਾ। ਜੇਕਰ ਤੁਸੀਂ ਸਾਢੇ ਸੱਤ ਹਾਰਸ ਪਾਵਰ ਦਾ ਮੋਟਰ ਕਨੈਕਸ਼ਨ ਲੈਂਦੇ ਤਾਂ ਇਹ ਤੁਹਾਡਾ ਖਰਚਾ ਆਊਗਾ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ। ਇਹਦੇ ਵਿੱਚੋਂ ਵੀ ਕਿਸਾਨ ਵੀਰੋ ਸੱਠ ਪਰਸੈਂਟ ਜਿਹੜੀ ਸਰਕਾਰ ਨੇ ਸਬਸਿਡੀ ਦੇਣੀ ਸੀ, ਚਾਲੀ ਪਰਸੈਂਟ ਤੁਸੀਂ ਆਪ ਖਰਚਾ ਕਰਨਾ। ਅਤੇ ਜੇਕਰ ਤੁਸੀਂ ਦਸ ਹਾਰਸ ਪਾਵਰ ਦਾ ਲੈਂਦੇ ਜੇ ਤਾਂ ਪੰਜ ਲੱਖ ਅਤੇ ਸਤਵੰਜਾ ਹਜ਼ਾਰ ਟੋਟਲ ਖਰਚਾ ਆਊਗਾ। ਇਹਦੇ ਵਿੱਚੋਂ ਕਿਸਾਨ ਵੀਰੋ ਚਾਲੀ ਯਾਨੀ ਕਿ ਸੱਠ ਪਰਸੈਂਟ ਸਰਕਾਰ ਦਊਗੀ ਸਬਸਿਡੀ ਅਤੇ ਚਾਲੀ ਪਰਸੈਂਟ ਜਿਹੜਾ ਤੁਸੀਂ ਖਰਚਾ ਕਰਨਾ। ਇਹ ਕਿਸਾਨ ਵੀਰੋ ਤਿੰਨ ਹਾਰਸ ਪਾਵਰ, ਪੰਜ ਹਾਰਸ ਪਾਵਰ ਅਤੇ ਸਾਢੇ ਸੱਤ ਹਾਰਸ ਪਾਵਰ ਅਤੇ ਦਸ ਹਾਰਸ ਪਾਵਰ, ਇਹ ਚਾਰ ਹਾਰਸ ਪਾਵਰਾਂ ਦੇ ਵਿੱਚ ਜਿਹੜਾ ਆਪਾਂ ਨੂੰ ਕਿਸਾਨ ਵੀਰਾਂ ਨੂੰ ਲਗਭਗ ਵੀਹ ਹਜ਼ਾਰ ਕਿਸਾਨ ਵੀਰਾਂ ਨੂੰ ਜਿਹੜਾ ਇਹ ਮੋਟਰ ਕਨੈਕਸ਼ਨ ਮਿਲਣੇ ਆ। ਤਾਂ ਜਿਹੜੇ ਜਿਹੜੇ ਕਿਸਾਨ ਵੀਰ ਕੋਲ ਮੋਟਰ ਕਨੈਕਸ਼ਨ ਨਹੀਂ ਹੈਗਾ, ਉਹਨੂੰ ਜ਼ਰੂਰਤ ਆ, ਤੁਸੀਂ ਇਹ ਜਿਹੜਾ ਮੋਟਰ ਕਨੈਕਸ਼ਨ ਦਾ ਫਾਇਦਾ ਲੈ ਸਕਦੇ, ਅਪਲਾਈ ਕਰ ਸਕਦੇ ਜੀ। ਇਹ ਲਗਭਗ ਵੀਹ ਹਜ਼ਾਰ ਮਿਲਣੇ ਅਤੇ ਸੱਠ ਪਰਸੈਂਟ ਜਰਨਲ ਨੂੰ ਇਹਦੇ ਵਿੱਚ ਸਬਸਿਡੀ ਆ। ਅਤੇ ਜਿਹੜੀਆਂ ਦੂਜੀਆਂ ਆਪਾਂ ਕਹਿ ਦਈਏ ਅਨੁਸੂਚਿਤ ਜਾਤੀਆਂ ਕਹਿ ਦਿੰਦੇ ਹਾਂ, ਉਹਦੇ ਵਿੱਚ ਮੇਰੇ ਖਿਆਲ ਨਾਲ ਮੈਨੂੰ ਪੱਕਾ ਕਨਫਰਮ ਨਹੀਂ ਹੋ ਸਕਦਾ, ਅੱਸੀ ਪਰਸੈਂਟ ਉਹਨਾਂ ਨੂੰ ਸਬਸਿਡੀ ਵੀ, ਉਹਨਾਂ ਦੇ ਕੁਝ ਕਨੈਕਸ਼ਨ ਜਿਹੜੇ ਰਾਖਵੇਂ ਹੋ ਸਕਦੇ ਆ। ਇਹਦੇ ਬਾਰੇ ਪੂਰੀ ਆਪਾਂ ਨੂੰ ਕੋਲ ਜਾਣਕਾਰੀ ਨਹੀਂ ਹੈਗੀ, ਪਰ ਜਰਨਲ ਵਾਸਤੇ ਜਿਹੜੀ ਆ ਸੱਠ ਪਰਸੈਂਟ ਸਬਸਿਡੀ ਆ, ਜਿਹੜੇ ਆਮ ਹੀ ਜਰਨਲ 'ਚ ਜ਼ਿਆਦਾ ਆਉਂਦੇ ਕਿਉਂਕਿ ਕਿਸਾਨ ਵੀਰ, ਅਤੇ ਜਰਨਲ ਵਾਸਤੇ ਜਿਹੜੀ ਸੱਠ ਪਰਸੈਂਟ ਸਬਸਿਡੀ ਆ। ਅਤੇ ਇਹ ਤੁਸੀਂ ਕਿਸਾਨ ਵੀਰੋ ਸਕੀਮ ਦਾ ਲਾਭ ਲੈ ਕੇ ਆਪਣੇ ਯਾਨੀ ਕਿ solor pump set ਆਪਣੇ ਮੋਟਰ 'ਤੇ ਲਵਾ ਸਕਦੇ ਜੇ। ਖਰਚਾ ਕਿਸਾਨ ਵੀਰੋ ਇਹਦੇ ਵਿੱਚੋਂ ਆਪਾਂ ਨੂੰ ਬਹੁਤ ਘੱਟ ਆਉਣਾ। ਜੇਕਰ ਅੱਜ ਕੱਲ੍ਹ ਦੀ ਗੱਲ ਕਰੀਏ, ਜੇਕਰ ਆਪਾਂ ਦੂਜਾ ਮੋਟਰ ਕਨੈਕਸ਼ਨ ਵੀ ਭਾਲਦੇ ਹਾਂ ਬਿਜਲੀ ਵਾਲਾ, ਤਾਂ ਉਹਦੀ ਗੱਲ ਕਰੀਏ ਕਿਸਾਨ ਵੀਰੋ, ਬਹੁਤ ਆਪਾਂ ਨੂੰ ਪਹਿਲੀ ਗੱਲ ਤਾਂ ਆਪਾਂ ਨੂੰ ਭਾਲਿਆਂ ਲੱਭਦਾ ਨਹੀਂ ਗਾ, ਮਿਲਦਾ ਹੀ ਕੋਈ ਨਹੀਂ ਗਾ, ਕਿਉਂਕਿ ਕਾਫੀ ਟਾਈਮ ਦੇ ਬੰਦ ਹੋਏ ਅਤੇ ਬਹੁਤ ਜ਼ਿਆਦਾ ਵੀਰਾਂ ਨੇ ਅਪਲਾਈ ਵੀ ਕੀਤੇ ਹੋਏ ਆ, ਪਰ ਅਜੇ ਤੱਕ ਉਹਨਾਂ ਨੂੰ ਨਹੀਂ ਮਿਲੇ ਜਿਨ੍ਹਾਂ ਅਪਲਾਈ ਕੀਤੀ। ਕਈਆਂ ਨੇ ਖਰਚਾ ਵੀ ਭਰ ਚੁੱਕੇ ਆ। ਕਮੈਂਟ ਜ਼ਰੂਰ ਕਰਿਓ ਜਿਨ੍ਹਾਂ ਜਿਨ੍ਹਾਂ ਵੀਰਾਂ ਨੇ ਖਰਚਾ ਭਰਿਆ ਅਜੇ ਤੱਕ ਉਹਨਾਂ ਨੂੰ ਮੋਟਰ ਕਨੈਕਸ਼ਨ ਨਹੀਂ ਮਿਲੇ, ਕਿਉਂਕਿ ਆਪਣੇ ਕੋਲ ਇਹ ਵੀ ਡਾਟਾ ਆਇਆ ਕਿ ਕਾਫੀ ਵੀਰਾਂ ਨੇ ਜਿਹੜਾ ਖਰਚਾ ਭਰਿਆ, ਪਰ ਅਜੇ ਤੱਕ ਉਹਨਾਂ ਨੂੰ ਇਹ ਵੀ ਨਹੀਂ ਜਿਹੜੇ ਮੋਟਰ ਕਨੈਕਸ਼ਨ ਮਿਲੇ ਬਿਜਲੀ ਵਾਲੇ। ਤਾਂ ਜੇਕਰ ਤੁਹਾਨੂੰ ਇਹ ਤੁਹਾਡੇ ਕੋਲ ਮੋਟਰ ਕਨੈਕਸ਼ਨ ਨਹੀਂ ਹੈਗਾ, ਤੁਹਾਡੇ ਕੋਲ ਪਾਣੀ ਦਾ ਤੁਹਾਡਾ ਔਖਾ ਕੰਮ ਚੱਲ ਰਿਹਾ, ਤਾਂ ਤੁਸੀਂ ਇਹ ਪੰਪ ਲਵਾਉਣ 'ਚ ਤੁਹਾਨੂੰ ਫਾਇਦਾ, ਕਿਉਂਕਿ ਇਹਦੇ ਵਿੱਚ ਖਰਚਾ ਬਿਲਕੁਲ ਆਪਾਂ ਨੂੰ ਘੱਟ ਆਉਣਾ, ਸਬਸਿਡੀ ਇਹਦੇ ਵਿੱਚ ਸੱਠ ਪਰਸੈਂਟ ਹੈਗੀ ਆ। ਜੇਕਰ ਤੁਸੀਂ ਪੰਜ ਦਸ ਦਾ ਕਨੈਕਸ਼ਨ ਮੋਟਰ ਕਨੈਕਸ਼ਨ ਲਵਾਉਂਦੇ ਤਾਂ ਲਗਭਗ ਤੁਹਾਨੂੰ ਦੋ ਲੱਖ ਤੀਹ ਚਾਲੀ ਹਜ਼ਾਰ ਰੁਪਇਆ ਤੁਹਾਡਾ ਸਾਰਾ ਖਰਚਾ ਲੱਗਣਾ। ਤਾਂ ਇਹਦੇ ਵਿੱਚ ਤੁਸੀਂ ਆਪਣੇ ਪੰਪ ਦੇ ਆਪ ਮਾਲਕ, ਜਿੰਨਾ ਮਰਜ਼ੀ ਖੁਦ ਪਾਣੀ ਵਰਤੋ। ਤਾਂ ਇਹ ਕਿਸਾਨ ਵੀਰੋ ਵੀਡੀਓ ਚੰਗੀ ਲੱਗੇ, ਹੋਰ ਵੀਰਾਂ ਤੱਕ ਜਾਣਕਾਰੀ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।